ਜਿਵੇਂ ਕਿ ਤੁਹਾਨੂੰ ਪਤਾ ਹੀ ਆ ਰਿਹਾ ਕਿ ਆਪਾਂ ਇੰਡੀਆ ਤੋਂ ਆਉਣੇ ਆ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਫੋਰਨ ਕੰਟਰੀਆਂ ਦੇ ਵਿੱਚ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਨਿਊਜ਼ੀਲੈਂਡ ਕੋਈ ਆਸਟ੍ਰੇਲੀਆ ਕੋਈ ਸਿੰਗਾਪੁਰ ਕੋਈ ਕਨੇਡਾ ਕੋਈ ਅਮਰੀਕਾ ਹਨ ਕਈ ਵਾਰੀ ਹੁੰਦਾਗਾ ਕਿ ਆਪਣੇ ਨਾਲ ਕੋਈ ਹੈਪਨ ਹੋ ਜਾਂਦੇ ਹੈਗੇ ਕਿ ਆਪਾਂ ਨੂੰ ਬਹੁਤ ਦੁੱਖ ਹੁੰਦਾ ਇੱਕ ਸਟੋਰੀ ਹੈ ਛੋਟੀ ਜੀ ਸੁਜਨ ਮਿੱਤਰ ਨੇ ਕਿਸੇ ਨੇ ਕਿਹਾ ਸੀਗਾ ਕਹਿੰਦਾ ਯਾਰ ਮੇਰੀ ਸਟੋਰੀ ਤੂੰ ਜ਼ਰੂਰ ਪਾਈ ਤੇ ਲੋਕਾਂ ਨੂੰ ਦੱਸੀ ਕਿ ਆਹ ਗੱਲ ਕਰਕੇ ਆਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਗੱਲ ਕੀ ਹੈ ਕਿ ਆਪਾਂ ਉਥੇ ਪੀਆਰ ਆਉਣੇ ਆ ਇੱਥੇ ਆ ਕੇ ਸੋਚਦੇ ਹਾਂ ਸਿਟੀਜ਼ਨ ਲੈ ਲਈਏ ਜਾਂ ਨਾ ਲਈਏ ਹਨ ਇਸ ਵਿਸ਼ੇ ਤੇ ਸਟੋਰੀ ਆ ਸਿਟੀਜ਼ਨ ਲੈਣ ਦਾ ਫਾਇਦਾ ਹੈਗਾ ਜਾਂ ਨਹੀਂ ਹੈ ਜਾਂ ਕਲੀਪੀਆ ਰਹਿਣਾ ਚਾਹੀਦਾ ਹੈ ਹਨ ਬਾਈ ਦੇ ਖਿਆਲ ਦੇ ਮੁਤਾਬਕ ਹੈ। ਬਾਕੀ ਜੋ ਤੁਹਾਨੂੰ ਵਧੀਆ ਲੱਗਦਾ ਹੋਇਆ ਉਹ ਕਮੈਂਟ ਕਰਕੇ ਦੱਸਿਓ ਕਿ ਪੀਆਰ ਰਹਿਣਾ ਚਾਹੀਦਾ ਹੈ ਕਿ ਸਿਟੀਜ਼ਨਸ਼ਿਪ ਲੈਣੀ ਚਾਹੀਦੀ ਹੈ। ਇਕਬੀਰ ਆਪਣਾ ਉਹ ਤਕਰੀਬਨ 14-15 ਸਾਲ ਪਹਿਲਾਂ ਇੱਥੇ ਆਇਆ ਸੀਗਾ ਕੈਨੇਡਾ ਦੇ ਵਿੱਚ। ਉਹ ਕੀ ਹੋਇਆ ਕਿ ਆਪਦੀ ਲਾਈਫ ਬਹੁਤ ਵਧੀਆ ਜਿਉ ਰਿਹਾ ਸੀਗਾ, ਮਿਸ ਜੇ ਇੱਥੇ ਸੀਗੀ, ਉਹਦੇ ਬੱਚੇ ਉਹਦੀ ਫੈਮਿਲੀ ਸਾਰੀ ਇੱਥੇ ਪਹੁੰਚੀ ਹੋਈ ਸੀਗੀ। ਆਮ ਤੌਰ ਤੇ ਜਿੰਨੇ ਵੀ ਆਪਣੇ ਪੰਜਾਬੀਆ ਸੱਜਣ ਮਿੱਤਰ ਸਾਰੇ ਹੀ ਟਰੱਕ ਚਲਾਉਂਦੇ ਆ ਉਹ ਵੀ ਇੱਕ ਟਰੱਕ ਡਰਾਈਵਰ ਸੀਗਾ ਉਹ ਟਰੱਕ ਚਲਾਉਂਦਾ ਸੀਗਾ ਕੈਨੇਡਾ ਵਾਈ ਗੋਰ ਸਿੱਖ ਬੰਦਾ ਸੀਗਾ ਕੋਈ ਨਸ਼ਾ ਪਤਾ ਨਹੀਂ ਕਰਦਾ ਸੀ ਇੱਕ ਦਿਨ ਮਾੜਾ ਆਇਆ ਕਿ ਉਹਦੇ ਕੋਲ ਹੈਪਨ ਹੋ ਗਿਆ ਐਕਸੀਡੈਂਟ ਹੋ ਗਿਆ ਉਹਦਾ ਟਰੱਕ ਜਦੋਂ ਉਹਦਾ ਟਰੱਕ ਐਕਸੀਡੈਂਟ ਹੁੰਦਾ ਤੇ ਇੱਕ ਗੋਰੇ ਦੀ ਮੌਤ ਹੋ ਜਾਂਦੀ ਉਹਤੇ ਹਾਲਾਂਕਿ ਉਹਦੇ ਦੱਸਣ ਦੇ ਮੁਤਾਬਕ ਇਹ ਹੈਗਾ ਕਿ ਉਹਦਾ ਕਸੂਰ ਨਹੀਂ ਸੀਗਾ। ਗੋਰੇ ਨੇ ਗੱਡੀ ਦੇ ਬ੍ਰੇਕ ਮਾਰੇ ਆ ਇੱਕੇਦਮ ਤੁਰ ਜਾਂਦੀ ਟਰੱਕ ਉੱਪਰ ਚੜ ਗਿਆ। ਤੇ ਗੋਰਾ ਥਾਂ ਤੇ ਉਹਦੇ ਦੱਸਣ ਦੇ ਮੁਤਾਬਕ ਹੈਗਾ ਕਿ ਉਹਦੇ ਹੱਥਾਂ ਦੇ ਵਿੱਚ ਉਹਦੀ ਜਾਨ ਗਈ ਹੈਗੀ। ਚਲੋ ਉਹ ਹੋ ਗਿਆ ਹੈਪਨ ਹੋ ਗਿਆ ਤਾਂ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਦੇ ਵਿੱਚ ਉਹ ਤੇ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਦੇ ਵਿੱਚ ਉਹਨੂੰ 2 ਸਾਲ ਦੀ ਸਜ਼ਾ ਹੋ ਗਈ। ਜਿਹੜੇ 2 ਸਾਲ ਦੀ ਸਜ਼ਾ ਹੁੰਦੀ ਹੈ 1 ਸਾਲ ਉਹ ਕੱਟ ਕੇ ਆਇਆ ਤੇ 1 ਸਾਲ ਗਾਂ ਵਾਲਾ ਪ੍ਰੋਲ ਤੇ ਕਹਿ ਦਿੰਦੇ ਜੀ ਨੂੰ ਆਪਾਂ ਛੁੱਟੀ ਤੇ ਆਇਆ ਹਨ ਛੁੱਟੀ ਤੇ ਆਇਆ ਹੋਇਆ ਸੀਗਾ ਤੇ ਮੈਨੂੰ ਇੱਥੇ ਮਿਲਿਆ ਉਹਨੇ ਸਾਰੀ ਗੱਲਬਾਤ ਦੱਸੀ ਕਿ ਵੀਰੇ ਮੈਂ ਐਵੇਂ ਮੇਰੇ ਨਾਲ ਹੈਪਨ ਹੋਇਆ ਯਾਰ ਉਹ ਉਸ ਟਾਈਮ ਪੀਆਰ ਸੀਗਾ ਤੇ ਉਹਦੀ ਫੈਮਿਲੀ ਵੀ ਪੀਆਰ ਸੀਗੀ ਪੀਆਰ ਦਾ ਪ੍ਰੋਸੈਸ ਹੁੰਦਾ ਕਿ 5 ਸਾਲਾਂ ਬਾਅਦ ਆਪਾਂ ਫੇਰ ਪੀਆਰ ਬਦਾਲ ਲੈਣੇ ਆਂਗੇ 5 ਸਾਲਾਂ ਬਾਅਦ ਫੇਰ ਪੀਆਰ ਬਦਾਲ ਲੈਣੇ ਆਂ ਯਾਰ ਜੇਕਰ ਕਿਸੇ ਟਾਈਮ ਆਪਣੇ ਤੇ ਇਲਜ਼ਾਮ ਲੱਗ ਜਾਂਦਾ ਕੋਈ ਕੋਈ ਪੁਲਿਸ ਕਾਰਵਾਈ ਹੋ ਜਾਂਦੀ ਆ ਜਾਂ ਕੋਈ ਆਪਣੇ ਤਾਂ ਐਕਸੀਡੈਂਟ ਹੋ ਗਿਆ ਜਾਂ ਆਪਾਂ ਨਸ਼ੇ ਵਿੱਚ ਦੇ ਫੜੇ ਗਏ ਹਨ ਗੱਲ ਕੀ ਕਿ ਅਦਾਲਤ ਤੁਹਾਨੂੰ 6 ਮਨਤ ਤੋਂ ਉੱਪਰ ਦਾ ਅੰਦਰ ਰੱਖਣ ਦਾ ਕੈਦ ਰੱਖਣ ਦਾ ਹਾਂ ਜੇਲ੍ਹ ਦੇ ਵਿੱਚ ਭੇਜਣ ਦਾ ਹੁਕਮ ਦੇ ਦਿੰਦੀ ਆ ਤਾਂ ਤੁਸੀਂ ਆਪਦੀ ਪੀਆਰ ਨੂੰ ਅਪਡੇਟ ਨਹੀਂ ਕਰਾ ਸਕਦੇਗੇ ਉਹਦੇ ਨਾਲ ਵੀ ਸੇਮ ਹੀ ਹੋਇਆ ਬਈ ਉਹਨੂੰ 2 ਸਾਲ ਦੀ ਸਜ਼ਾ ਹੋ ਗਈ ਤੇ ਜਿਹੜਾ ਪੀਆ ਰਿਕਾਰਡ ਸੀਗਾ ਉਹਦਾ ਉਹ ਕੈਨਸਲ ਹੋ ਗਿਆ ਪੀਆਰ ਨਿਊ ਕਰਾਉਣੀ ਸੀਗੀ ਤੇ ਹੁੰਦੀ ਨਹੀਂ ਸੀਗੀ ਫਿਰ ਉਹਨੇ ਵਕੀਲ ਕੀਤੇ ਵਕੀਲਾਂ ਦੇ ਕੇਸ ਲੜੇ ਵਕੀਲਾਂ ਨੂੰ ਪੈਸੇ ਦਿੱਤੇ ਵਕੀਲਾਂ ਨੇ ਕੀ ਕੀਤਾ ਕਿ ਉਹਨੂੰ ਪੀਆਰ ਤੋਂ ਤਰਸ ਦੇ ਆਧਾਰ ਤੇ ਇੱਕ ਵਰਕ ਪਰਮਿਟ ਆ ਜਾਂਦਾ ਹੈ ਕਿ 2 ਸਾਲ ਦਾ ਵੀ ਮੈਂ ਤੋ ਕੰਮ ਕਰਨਾ ਤਾਂ ਕਰ ਸਕਦਾ ਹਾਂ ਤੇ ਨਹੀਂ ਤੈਨੂੰ ਆਪ ਦੀ ਕੰਟਰੀ ਬੈਕ ਜਾਣਾ ਪੈਣਾਗਾ ਤੋਂ ਬਹੁਤ ਵੱਡਾ ਹੈਪਨ ਕੀਤਾ ਇਹ ਹੈਨਾ ਕ੍ਰਾਇਮ ਕੀਤਾ ਕੀ ਹੋਇਆ ਕਿ ਉਹਨੂੰ 2 ਸਾਲ ਦੀ ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਦੇ ਵਿੱਚ ਹੈਨਾ ਫਿਰ ਵਿਚਾਰਾ ਪੀਆਰ ਕੈਨਸਲ ਹੋ ਕੇ ਵਰਕ ਪਰਮਿਟ ਤੇ ਆ ਗਿਆ ਹੁਣ ਉਹ ਇੱਥੇ ਵਰਕ ਪਰਮਿਟ ਤੇ ਆ ਕੰਮ ਕਰਦਾ ਹੈਗਾ ਦੁੱਖ ਵਾਲੀ ਗੱਲ ਇਹ ਹੈਗੀ ਕਿ ਉਹਦੀ ਫੈਮਿਲੀ ਸਾਰੀ ਇੱਥੇ ਆ ਪਰ ਹੁਣ ਅੱਗੇ ਰੱਬ ਜਾਣਦਾ ਹੈਗਾ ਕੀ ਉਹਦੇ ਨਾਲ ਕੀ ਪਾਣਾ ਹੋਣਾ ਹੈ ਨਾ ਕੀ ਵਰਤਨਾ ਆਪਦੀ ਫੈਮਿਲੀ ਚ ਰਹੂਗਾ ਜਾਂ ਉਹਨੂੰ ਬੈਕ ਹੋਮ ਜਾਣਾ ਪੈਣਾ ਆਪਦੇ ਯਾਰਾ ਇੰਡੀਆ ਦੇ ਵਿੱਚ ਬੈਕ ਜਾਣਾ ਪੈਣਾ ਪਰ ਦੁੱਖ ਇਹ ਚੀਜ਼ ਹੈਗਾ ਕਿ ਉਹਦੇ ਬੱਚੇ ਇੱਥੋਂ ਦੇ ਜੰਪ ਲਾਗੇ ਇੱਥੇ ਜੰਮੇ ਪਲੇ ਯਾਰਾ ਕੀ ਉਹ ਇੰਡੀਆ ਜਾ ਕੇ ਜਿਹੜੀ ਇੱਥੇ ਜ਼ਿੰਦਗੀ ਬਤੀਤ ਕੀਤੀ ਉਹ ਕਰ ਸਕਣਗੇ ਕਿ ਨਾ ਕਰ ਸਕਣਗੇ ਯਾਰਾ ਉਹਦੇ ਮਨ ਤੇ ਬਹੁਤ ਟੈਨਸ਼ਨ ਸੀਗੀ ਤਾਂ ਮੈਨੂੰ ਵੀ ਬਹੁਤ ਟੈਨਸ਼ਨ ਸੀਗੀ ਯਾਰ ਵੀ ਇਹ ਤਾਂ ਗਲਤ ਕੰਮ ਹੋ ਗਿਆ ਯਾਰਾ ਪਰ ਉਹਦੇ ਖਿਆਲ ਦੇ ਮੁਤਾਬਕ ਜੇ ਉਹ ਕਹਿੰਦਾ ਕਿ ਮੇਰੇ ਕੋਲ ਸਿਟੀਨਿਟੀਨਸ਼ਿਪ ਲਈ ਹੁੰਦੀ ਤਾਂ ਮੇਰੇ ਤੇ ਕੇਸ ਹੋ ਗਿਆ ਸੀਗਾ ਕੋਈ ਵੱਡੀ ਗੱਲ ਨਹੀਂ ਸੀਗੀ ਐਨੀਵੇ ਮੈਂ 2 ਸਾਲ ਦੀ ਸਜ਼ਾ ਕੱਟ ਕੇ ਮੈਂ ਫੇਰ ਬਾਹਰ ਆ ਜਾਂਦਾ ਹਨ ਜਿੰਨੇ ਮੇਰੇ ਪੈਸੇ ਲੱਗਣੇ ਸੀ ਉਹ ਤਾਂ ਲੱਗ ਹੀ ਗਏ ਬਟ ਜਿਹੜਾ ਹਾਂ ਟਪੋਰਟ ਦੇ ਚਾਂਸ ਹੋ ਗਏ ਹੈਗੇ ਬੈਕ ਹੋਮ ਦੇ ਚਾਂਸ ਹੋ ਗਏ ਜਾਨ ਦੇ ਹੋ ਗਏ ਹਨ ਪਰ ਹੁਣ ਵੀ ਮੈਂ ਵਕੀਲਾਂ ਨੂੰ ਪੈਸੇ ਦੇ ਕੇ ਇੱਥੇ ਰਹਿਣ ਦੇ ਲਈ ਹਨ ਕੇਸ ਲੜ ਰਹੇ ਹਾਂ ਉਹ ਹੈਪਨ ਤੋਂ ਉਹ ਬਚ ਜਾਂਦਾ ਤਾਂ ਤੁਸੀਂ ਸਾਰੇ ਜਾਣੇ ਇਹ ਚੀਜ਼ ਨਾਲ ਸਹਿਮਤ ਹੋ ਜਾਂ ਨਹੀਂ ਹੈ ਨਾ ਕਿ ਆਪਾਂ ਨੂੰ ਸਿਟੀਨਸ਼ਿਪ ਲੈਣੀ ਚਾਹੀਦੀ ਹੈ ਜਾਂ ਨਹੀਂ ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਜੇ ਕਿਸੇ ਨਾਲ ਇਦਾਂ ਦੀ ਕੋਈ ਘਟਨਾ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ ਆ ਇਦਾਂ ਦੀ ਤਾਂ ਪਲੀਜ਼ ਇਹਨਾਂ ਗੱਲਾਂ ਤੋਂ ਪ੍ਰਪੇਅਰ ਰਹੋ ਟਰੱਕ ਚਲਾਉਣੇ ਕਹਿ ਦਿੰਦੇ ਆ ਕਿ ਕੀ ਸੌਖੇ ਹੈਗੇ ਪਰ ਨਹੀਂ ਟਰੱਕ ਚਲਾਉਣੇ ਬਹੁਤ ਔਖੇ ਹੈਗੇ ਯਾਰਾਂ ਜੀਦੇਆਂ ਹੁੰਦੀਆਂ ਨੇ ਉਹਨੂੰ ਪਤਾ ਲੱਗਦਾ ਨਹੀਂ ਇਹਦਾ ਅਗਲਾ ਕਹਿੰਦਾ ਇਹਦਾ ਗੀਅਰ ਬਾਕੇ ਬਹਿ ਜਾਂਦਾ ਹੈ ਨਾ ਪਰ ਐਦਾਂ ਨਹੀਂ ਆ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਕਈ ਘੇਰੀ ਮਸਲੇ ਨਿਵੇੜਦੇ ਆ ਉਹਨਾਂ ਤਾਂ ਪਲੀਜ਼ ਪ੍ਰਿਪੇਅਰ ਰਿਆ ਕਰੋ ਤੇ ਖੁਦਾ ਤੋਂ ਅੱਲਾਹ ਤਾਲਾ ਤੋਂ ਵਾਹਿਗੁਰੂ ਤੋਂ ਹਰ ਦੁਆ ਮੰਗਿਆ ਕਰੋ ਕਿ ਸਾਰਿਆਂ ਨੇ ਖੁਸ਼ ਰਹਿਣ ਹੱਸਦੇ ਖੇਡਦੇ ਰਹਿਣ ਆਪਣੀਆਂ ਫੈਮਲੀਆਂ ਦੇ ਵਿੱਚ ਰਹਿਣ ਥੈਂਕ ਯੂ so much ਜੇ ਗੱਲ ਚੰਗੀ ਲੱਗੀ ਦੇ ਸ਼ੇਅਰ ਕਮੈਂਟ ਤੁਹਾਡਾ ਕੀ ਵਿਚਾਰ ਹੈ ਇਸ ਗੱਲ ਬਾਰੇ ਕਿ ਆਪਾਂ ਨੂੰ ਇਥੇ ਸਿਟੀਜਨ ਲੈਣੀ ਚਾਹੀਦੀ ਆ ਜਾਂ ਨਹੀਂ ਕਮੈਂਟ ਦੇ ਵਿੱਚ ਜਰੂਰ ਦੱਸਿਓ ਥੈਂਕ ਯੂ so much